Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕੈਨੇਡਾ ਤੋਂ। ਕੈਨੇਡਾ ਦੇ ਵਿੱਚ ਚਾਰ ਪੰਜਾਬੀ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਦੱਸ ਦਈਏ ਕਿ ਚਾਰ ਪੰਜਾਬੀ ਮੁੰਡਿਆਂ ਨੂੰ ਅਰੈਸਟ ਕਰ ਲਿਆ ਗਿਆ ਕੈਨੇਡਾ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ ਓਨਟਾਰੀਓ ਦੇ ਵਿੱਚ ਇੱਕ ਸ਼ਰਾਬ ਦੇ ਠੇਕੇ ਨੂੰ, ਸ਼ਰਾਬ ਦੀ ਦੁਕਾਨ ਨੂੰ ਜਿਹੜਾ ਇਹਨਾਂ ਦੇ ਵੱਲੋਂ ਲੁੱਟਿਆ ਗਿਆ ਤੇ ਉੱਥੋਂ ਪੰਜਾਹ ਹਜ਼ਾਰ ਡਾਲਰ ਦੀ ਸ਼ਰਾਬ ਜਿਹੜੀ ਆ ਚੋਰੀ ਕੀਤੀ ਗਈ। ਤਾਂ ਦੱਸ ਦਈਏ ਕਿ ਚਾਰ ਪੰਜਾਬੀ ਮੁੰਡੇ ਜਿਨ੍ਹਾਂ ਦੀ ਉਮਰ ਮਹਿਜ ਪੱਚੀ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਵਿੱਚ ਹੈ ਚਾਰਾਂ ਦੀ ਉਮਰ, ਤਾਂ ਦੱਸ ਦਈਏ ਕਿ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਬਰੈਂਪਟਨ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਤਾਂ ਦੱਸ ਦਈਏ ਕਿ ਲਗਾਤਾਰ ਆ ਦੇਖ ਸਕਦੇ ਹੋ, ਇਹੀ ਸ਼ਰਾਬ ਦਾ ਸਟੋਰ ਹੈ ਜੋ ਤੁਹਾਨੂੰ ਦਿਖਾ ਰਹੇ ਹਾਂ, ਇਹੀ ਸ਼ਰਾਬ ਦਾ ਸਟੋਰ ਹੈ ਜਿੱਥੇ ਚੋਰੀ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਹ ਹਜ਼ਾਰ ਡਾਲਰ ਦੀ ਚੋਰੀ ਕੀਤੀ ਹੈ। ਪੰਜਾਹ ਹਜ਼ਾਰ ਡਾਲਰ ਦੀ ਸ਼ਰਾਬ ਜਿਹੜੀ ਹੈ ਚੋਰੀ ਕਰਕੇ ਭੱਜ ਜਾਂਦੇ ਆ ਤੇ ਬਾਅਦ ਦੇ ਵਿੱਚ ਪੁਲਿਸ ਇਹਨੂੰ ਟਰੇਸ ਕਰਦੀ ਹੈ ਤੇ ਇਸ ਤੋਂ ਬਾਅਦ ਪੁਲਿਸ ਪਾਰਕਿੰਗ ਲੋਟ ਦੇ ਵਿੱਚ ਪਹੁੰਚਦੀ ਹੈ। ਬਰੈਂਪਟਨ ਦੇ ਬਰੈਂਪਟਨ ਦੇ ਪਾਰਕਿੰਗ ਲੋਟ ਦੇ ਵਿੱਚ ਇਹ ਚਾਰੋਂ ਜਾਣੇ ਖੜੇ ਹੁੰਦੇ ਆ, ਜਿੱਥੇ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਦੱਸ ਦਈਏ ਕਿ ਲਗਾਤਾਰ ਪੰਜਾਬੀ ਮੁੰਡਿਆਂ ਦਾ ਕੈਨੇਡਾ ਦੇ ਵਿੱਚ ਕ੍ਰਾਈਮ ਦੀ ਦੁਨੀਆ ਦੇ ਵਿੱਚ, ਅਪਰਾਧ ਜਗਤ ਦੇ ਵਿੱਚ ਪੈਰ ਰੱਖਣਾ ਜਾਰੀ ਹੈ। ਦੱਸ ਦਈਏ ਕਿ ਸ਼ਮਸ਼ੇਰ ਸਿੰਘ, ਜਸਵਿੰਦਰ ਸਿੰਘ, ਲਵਪ੍ਰੀਤ ਸਿੰਘ ਤੇ ਸ਼ਹਿਨਾਜ਼ਦੀਪ ਸਿੰਘ ਨੂੰ ਅਰੈਸਟ ਕਰ ਲਿਆ ਗਿਆ। ਦੋਸ਼ੀਆਂ ਨੂੰ ਦੱਸ ਦਈਏ ਕਿ ਮਿਸੀਸਾਗਾ ਦੀ ਮਿਸੀਸਾਗਾ ਦੀ ਜਿਹੜਾ ਪਾਰਕਿੰਗ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ। ਕੈਨੇਡਾ ਪੁਲਿਸ ਦਾ ਇੱਕ ਵੱਡਾ ਐਕਸ਼ਨ, ਕਿਉਂਕਿ ਲਗਾਤਾਰ ਕੈਨੇਡਾ ਕ੍ਰਾਈਮ ਦੀ ਧਰਤੀ ਬਣਦਾ ਜਾ ਰਿਹਾ। ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਤੋਂ ਜਿਹੜੇ ਗੈਂਗਸਟਰ ਨੇ ਤਾਂ ਬੜੇ ਈਜ਼ੀਲੀ ਮੂਵ ਔਨ ਹੋ ਰਹੇ ਨੇ ਕੈਨੇਡਾ ਦੇ ਵਿੱਚ। ਕੈਨੇਡਾ ਦੇ ਵਿੱਚ ਪਹਿਲਾਂ ਤੋਂ ਹੀ ਬਹੁਤ ਸਾਰੇ ਗੈਂਗ ਗਰੁੱਪ ਚੱਲਦੇ ਆ। ਤੁਹਾਨੂੰ ਪਹਿਲਾਂ ਵੀ ਜਿਹੜਾ ਰੋਜ਼ਾਨਾ ਖਬਰਾਂ ਵਿੱਚ ਦੱਸਦੇ ਹਾਂ, ਜਿਵੇਂ ਧਾਲੀਵਾਲ ਗਰੁੱਪ ਚੱਲਦਾ, ਗਲੇਵਾਲ ਗਰੁੱਪ ਚੱਲਦਾ ਤੇ ਨਾਲ ਹੀ ਜਿਹੜਾ ਹੋਰ ਵੀ ਜਿਹੜੇ ਕਈ ਗਰੁੱਪ ਚੱਲਦੇ ਨੇ, ਯੂਐਨਓ ਗਰੁੱਪ ਚੱਲਦਾ ਤੇ ਨਾਲ ਹੀ ਹੋਰ ਗੈਂਗਸਟਰ। ਜਦੋਂ ਪੰਜਾਬ ਦੇ ਵਿੱਚ ਵਾਰਦਾਤਾਂ ਹੁੰਦੀਆਂ ਤਾਂ ਪਿਛਲੇ ਦਿਨਾਂ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋਈਆਂ, ਚਾਹੇ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਵੇ, ਚਾਹੇ ਉਸ ਤੋਂ ਬਾਅਦ ਜਿਹੜਾ ਮਨਿੰਦਰ ਧਾਲੀਵਾਲ ਸੀ ਇੱਕ ਜੋ ਕਿ ਬ੍ਰਦਰਜ਼ ਕੀਪਰ ਗੈਂਗ ਦਾ ਮੁੰਡਾ ਸੀ, ਉਸ ਨੂੰ ਵੀ ਗੋਲੀਆਂ ਦੇ ਨਾਲ ਮਾਰਿਆ ਗਿਆ। ਉਸ ਤੋਂ ਬਾਅਦ ਯੂਐਨਓ ਦੇ ਗਰੁੱਪ ਦੇ ਜਿਹੜੇ ਮੈਂਬਰ ਸੀ, ਜਿਹੜੇ ਗੈਂਗ ਦੇ ਮੈਂਬਰ ਸੀ, ਉਹਨਾਂ ਨੂੰ ਵੀ ਗੋਲੀਆਂ ਦੇ ਨਾਲ ਸ਼ਰੇਆਮ ਭੁੰਨਿਆ ਗਿਆ ਸੀ ਸੀਐਨਜੀ ਜਦੋਂ ਪਾਉਣ ਜਾਂਦੇ ਆਪਣੀ ਕਾਰ ਦੇ ਵਿੱਚ। ਤਾਂ ਦੱਸ ਦੇ ਕਿ ਲਗਾਤਾਰ ਜਿਹੜਾ ਕੈਨੇਡਾ ਦੇ ਵਿੱਚ ਕ੍ਰਾਈਮ ਵਧਦਾ ਜਾ ਰਿਹਾ, ਕਿਉਂਕਿ ਜਸਟਿਨ ਟਰੂਡੋ ਦੀ ਸਰਕਾਰ ਜਿਹੜੀ ਹੈ ਲਗਾਤਾਰ ਉਹ ਵੀ ਟਾਰਗੇਟ ਹੋ ਰਹੀ ਹੈ, ਉਹ ਵੀ ਲਗਾਤਾਰ ਜਿਹੜਾ ਲੋਕ ਆਮ ਪਬਲਿਕ ਜਿਹੜੀ ਉੱਥੋਂ ਦੀ ਹੈ ਜਸਟਿਨ ਟਰੂਡੋ ਦੀ ਸਰਕਾਰ ਦੇ ਲਗਾਤਾਰ ਅੰਗੇਜਡ ਬੋਲ ਰਹੇ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਹਿਸਾਬ ਦੇ ਨਾਲ ਵੀਜ਼ਾ ਦੇ ਵਿੱਚ ਸਖਤਾਈਆਂ ਕੀਤੀਆਂ ਜਾ ਰਹੀਆਂ ਤਾਂ ਇਹ ਇੱਕ ਮੇਜਰ ਰੀਜ਼ਨ ਹੋ ਜਾਂਦੇ ਆ ਜਦੋਂ ਕ੍ਰਾਈਮ ਵਧਦਾ ਜਾਂਦਾ। ਤਾਂ ਦੱਸ ਦੇ ਕਿ ਬਹੁਤ ਸਾਲ ਪਹਿਲਾਂ ਕੈਨੇਡਾ ਦੇ ਵਿੱਚ ਇੰਨਾ ਕ੍ਰਾਈਮ ਨਹੀਂ ਸੀ, ਪਰ ਜਿਵੇਂ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਜਾਣ ਲੱਗੇ ਕੈਨੇਡਾ ਦੇ ਵਿੱਚ ਤਾਂ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਕ੍ਰਾਈਮ ਜਿਹੜਾ ਉਸ ਕਦਰ ਵਧਣ ਲੱਗਿਆ ਜਿਵੇਂ ਪੰਜਾਬ ਦੇ ਵਿੱਚ ਆ। ਤਾਂ ਦੱਸ ਦੇ ਕਿ ਓਨਟਾਰੀਓ ਦੇ ਸ਼ਰਾਬ ਦੇ ਠੇਕਿਆਂ ਤੋਂ ਪੰਜਾਹ ਹਜ਼ਾਰ ਡਾਲਰ ਦੀ ਚੋਰੀ ਕੀਤੀ ਹੈ। ਇੱਥੋਂ ਪੰਜਾਬ ਦੇ ਵਿੱਚੋਂ ਦੱਸ ਦਈਏ ਕਿ ਸ਼ਮਸ਼ੇਰ ਸਿੰਘ, ਜਸਵਿੰਦਰ ਸਿੰਘ, ਸ਼ਹਿਨਾਜ਼ਦੀਪ ਸਿੰਘ ਤੇ ਲਵਦੀਪ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ। ਮਿਸੀਸਾਗਾ ਦੀ ਪਾਰਕਿੰਗ ਚੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੇਖ ਸਕਦੇ ਹੋ ਇਹ ਸਟੋਰ ਹੈ ਐਲਸੀਬੀਓ, ਐਲਸੀਬੀਓ ਸਟੋਰ ਹੈ ਜਿੱਥੇ ਚੋਰੀ ਹੋਈ ਹੈ। ਕੋਈ ਇੱਕ ਅੱਧੇ ਡਾਲਰ ਦੀ ਜਾਂ ਕੋਈ ਇੱਕ ਅੱਧੀ ਪੇਟੀ ਦੀ ਚੋਰੀ ਨਹੀਂ, ਸਗੋਂ ਪੰਜਾਹ ਹਜ਼ਾਰ ਡਾਲਰ ਦੀ ਸ਼ਰਾਬ ਸੀ ਜੋ ਇਹਨਾਂ ਨੇ ਚੋਰੀ ਕੀਤੀ ਤੇ ਬਾਅਦ ਦੇ ਵਿੱਚ ਪੁਲਿਸ ਤੋਂ ਛੁਪ ਕੇ ਭੱਜ ਜਾਂਦੇ ਆ, ਪਰ ਪੁਲਿਸ ਇਹਨਾਂ ਨੂੰ ਟਰੇਸ ਕਰਦੀ ਹੈ, ਇਹਨਾਂ ਨੂੰ ਪੂਰਾ ਦਾ ਪੂਰਾ ਪਿੱਛਾ ਕਰਦੀ ਹੈ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਮਿਸੀਸਾਗਾ ਦੀ ਪਾਰਕਿੰਗ ਚੋਂ ਅਰੈਸਟ ਕਰ ਲਿਆ ਜਾਂਦਾ। ਤਾਂ ਦੱਸ ਦਈਏ ਕਿ ਇਧਰੋਂ ਮਾਂ-ਬਾਪ ਭੇਜਦੇ ਆ ਪੈਸਾ ਲਾ ਕੇ ਕੈਨੇਡਾ ਦੇ ਵਿੱਚ ਕਿ ਰੋਜ਼ੀ ਰੋਟੀ ਕਮਾਉਣਗੇ, ਆਪਣੇ ਇਕਨੋਮੀ ਜਿਹੜੀ ਆ ਠੀਕ ਕਰਨਗੇ, ਘਰ ਦੇ ਹਾਲਾਤ ਠੀਕ ਕਰਨਗੇ, ਪਰ ਕੈਨੇਡਾ ਦੇ ਵਿੱਚ ਜਾ ਕੇ ਜਦੋਂ ਇੱਕ ਕੰਟਰੀ ਚੇਂਜ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜੀ ਖੁੱਲ੍ਹ ਇਹਨਾਂ ਨੂੰ ਮਿਲਦੀ ਹੈ ਤੇ ਖੁੱਲ੍ਹ ਦਾ ਫਿਰ ਤੁਹਾਡੇ ਸਾਹਮਣੇ ਆ ਨਤੀਜਾ। ਹਾਲਾਂਕਿ ਸਾਰੇ ਇਦਾਂ ਨਹੀਂ ਕਰਦੇ, ਪਰ ਬਹੁਤ ਸਾਰਾ ਹੁਣ ਜਿਹੜਾ ਗ੍ਰਾਫ ਵਧਦਾ ਜਾ ਰਿਹਾ ਪੰਜਾਬੀ ਮੁੰਡੇ ਕੁੜੀਆਂ ਦਾ ਅਪਰਾਧ ਦੀ ਦੁਨੀਆ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਖਬਰ ਦਿੱਤੀ ਸੀ ਜਦੋਂ ਚਾਰ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਸੀ ਜਿਹੜੇ ਚੋਰੀ ਕਰਦੇ ਫੜੇ ਗਏ ਸੀ, ਉਹਨਾਂ ਨੂੰ ਵੀ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਬਾਅਦ ਚਾਰ ਹੋਰ ਗ੍ਰਿਫਤਾਰੀਆਂ ਹੋਈਆਂ ਸੀ ਪੰਜਾਬੀ ਮੁੰਡਿਆਂ ਦੀਆਂ, ਜਦੋਂ ਇੱਕ ਪਾਰਕਿੰਗ ਦੇ ਵਿੱਚ ਇੱਕ ਮੁੰਡੇ ਦਾ ਸਿਰ ਪਾੜ ਦਿੱਤਾ ਸੀ ਇਹਨਾਂ ਨੇ ਇੱਕ ਗੋਰੇ ਦਾ। ਉਸ ਤੋਂ ਬਾਅਦ ਲਗਾਤਾਰ ਉਸ ਦੀ ਰੈਕੀ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਤੇ ਹਮਲਾ ਕੀਤਾ, ਫਿਰ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਤਾਂ ਦੱਸ ਦੇ ਕਿ ਲਗਾਤਾਰ ਜਿਹੜਾ ਕੈਨੇਡਾ ਦੇ ਵਿੱਚ ਕ੍ਰਾਈਮ ਰੇਟ ਜਿਹੜਾ ਵਧਦਾ ਜਾ ਰਿਹਾ ਹੈਗਾ। ਤਾਂ ਦੱਸ ਦੇ ਕਿ ਪੰਜਾਬੀ ਮੁੰਡੇ ਜਿਹੜੇ ਆ ਕ੍ਰਾਈਮ ਦੀ ਦੁਨੀਆ ਦੇ ਵਿੱਚ ਜਿਸ ਹਿਸਾਬ ਨਾਲ ਕੈਨੇਡਾ ਦੇ ਵਿੱਚ ਜਾ ਰਹੇ ਆ, ਇਹ ਬਹੁਤ ਮੰਦਭਾਗਾ, ਇੱਕ ਫਿਕਰਮੰਦ ਟੌਪਿਕ ਹੈ। ਇਸ ਦੇ ਉੱਪਰ ਜਿਹੜਾ ਵਿਚਾਰ ਹੋਣਾ ਚਾਹੀਦਾ ਕਿ ਆਖਰਕਾਰ ਇਹ ਕਿਉਂ ਹੋ ਰਿਹਾ। ਤਾਂ ਦੱਸ ਦੇ ਕਿ ਹੁਣ ਇੱਕ ਵਾਰ ਫਿਰ ਤੋਂ ਚਾਰ ਹੋਰ ਪੰਜਾਬੀ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਓਨਟਾਰੀਓ ਦੇ ਸ਼ਰਾਬ ਦੇ ਠੇਕੇ ਤੋਂ ਪੰਜਾਹ ਹਜ਼ਾਰ ਦੀ ਸ਼ਰਾਬ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ, ਪੰਜਾਹ ਹਜ਼ਾਰ ਡਾਲਰ ਦੀ, ਤੇ ਉਸ ਤੋਂ ਬਾਅਦ ਮਿਸੀਸਾਗਾ ਭੱਜ ਜਾਂਦੇ ਆ ਤੇ ਮਿਸੀਸਾਗਾ ਪਾਰਕਿੰਗ ਲੋਟ ਤੋਂ ਜਿਹੜਾ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਪਿੱਛੇ ਪਿੱਛੇ ਹੁੰਦੀ ਹੈ ਪੁਲਿਸ। ਤੇ ਆਹ ਦੇਖ ਸਕਦੇ ਹੋ ਪੁਲਿਸ ਦੀ ਗੱਡੀ ਹੈ, ਇਸ ਤੇ ਪੁਲਿਸ ਦੇ ਵੱਲੋਂ ਜਿਹੜਾ ਜਾ ਕੇ ਕਾਰਵਾਈ ਕੀਤੀ ਗਈ। ਤਾਂ ਲਗਾਤਾਰ ਜਿਹੜਾ ਕਈ ਮਾਮਲੇ ਤੁਹਾਨੂੰ ਯਾਦ ਹੈ ਕਿ ਪਿਛਲੇ ਮਹੀਨੇ ਦੇ ਵਿੱਚ ਲਗਭਗ ਪੰਦਰਾਂ ਤੋਂ ਸੋਲਾਂ ਪੰਜਾਬੀ ਮੁੰਡੇ ਜਿਹੜੇ ਆ ਕੈਨੇਡਾ ਪੁਲਿਸ ਦੇ ਧੱਕੇ ਚੜੇ ਨੇ, ਕਿਉਂਕਿ ਲਗਾਤਾਰ ਕ੍ਰਾਈਮ ਉੱਥੇ ਜਿਹੜਾ ਵਧਦਾ ਜਾ ਰਿਹਾ। ਕ੍ਰਾਈਮ ਜਿਸ ਹਿਸਾਬ ਨਾਲ ਕਰ ਰਹੇ ਨੇ ਜਾ ਕੇ, ਤਾਂ ਕਿਤੇ ਨਾ ਕਿਤੇ ਬੇਰੁਜ਼ਗਾਰੀ ਵੀ ਹੋ ਸਕਦਾ, ਕਿਉਂਕਿ ਆਰਥਿਕ ਹਾਲਾਤ ਕੈਨੇਡਾ ਦੇ ਬਹੁਤ ਮਾੜੇ ਆ। ਦੋ ਤਿੰਨ ਜੌਬਸ ਲਈ ਹਜ਼ਾਰਾਂ ਮੁੰਡੇ ਕੁੜੀਆਂ ਜੌਬਸ ਦੀ ਲਾਈਨ ਦੇ ਵਿੱਚ ਲੱਗਦੇ ਨੇ, ਤਾਂ ਉੱਥੇ ਜਿਹੜਾ ਫਿਰ ਜਦੋਂ ਇੰਨਾ ਜ਼ਿਆਦਾ ਬੇਰੁਜ਼ਗਾਰੀ ਹੁੰਦੀ ਹੈ ਤਾਂ ਇੱਕ ਪਾਸੇ ਘਰ ਦਾ ਪ੍ਰੈਸ਼ਰ ਹੁੰਦਾ ਕਿ ਜਿਸ ਹਿਸਾਬ ਨਾਲ ਤੁਹਾਨੂੰ ਲੱਖਾਂ ਰੁਪਏ ਲਾ ਕੇ ਅਸੀਂ ਭੇਜਿਆ ਹੈਗਾ ਤੇ ਦੂਜੇ ਪਾਸੇ ਕੰਮ ਨਹੀਂ ਮਿਲਦਾ, ਤਾਂ ਫਿਰ ਉਸ ਤੋਂ ਬਾਅਦ ਜਿਹੜੀ ਯੂਥ ਦੀ ਐਨਰਜੀ ਆ ਉਹ ਗਲਤ ਸਾਈਡ ਨੂੰ ਚੈਨਲਾਈਜ਼ ਹੁੰਦੀ ਹੈ। ਕਿਤੇ ਐਨਰਜੀ ਜਿਹੜੀ ਹੈ ਅੱਛੇ ਕੰਮ ਨੂੰ ਚੈਨਲਾਈਜ਼ ਹੋਣੀ ਚਾਹੀਦੀ ਸੀ, ਪਰ ਦੂਜੇ ਪਾਸੇ ਇਹ ਗਲਤ ਅਨਸਰਾਂ ਦੇ ਨਾਲ ਜਿਹੜਾ ਉੱਥੇ ਮਿਲ ਜਾਂਦੇ ਆ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਸ਼ਹਿਰ ਬਦਲਦਾ ਉਦੋਂ ਹੀ ਬਹੁਤ ਕੁਝ ਬਦਲ ਜਾਂਦਾ, ਪਰ ਇੱਥੇ ਤਾਂ ਜਦੋਂ ਇੱਕ ਕੰਟਰੀ ਬਦਲ ਜਾਂਦੀ ਹੈ, ਜੋ ਤੁਸੀਂ ਆਪਣੀ ਕੰਟਰੀ ਛੱਡ ਕੇ ਦੂਜੀ ਕੰਟਰੀ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਜਿਹੜਾ ਇੱਕ ਖੁੱਲ੍ਹ ਬਹੁਤ ਮਿਲ ਜਾਂਦੀ ਹੈ। ਉਹ ਵੀ ਫਿਰ ਜਦੋਂ ਕਈ ਵਾਰ ਕੀ ਹੁੰਦਾ, ਦੇਖ ਸਕਦੇ ਹੋ ਤੁਸੀਂ ਹੁਣ ਸ਼ਮਸ਼ੇਰ ਸਿੰਘ ਨੂੰ ਗ੍ਰਿਫਤਾਰ ਕੀਤਾ, ਜਸਵਿੰਦਰ ਸਿੰਘ, ਲਵਪ੍ਰੀਤ ਸਿੰਘ ਤੇ ਸ਼ਹਿਨਾਜ਼ਦੀਪ ਸਿੰਘ। ਇਹਨਾਂ ਚਾਰਾਂ ਦੀ ਉਮਰ ਜੇ ਤੁਹਾਨੂੰ ਦੱਸੀਏ ਤਾਂ ਪੱਚੀ ਤੋਂ ਤੀਹ ਸਾਲ ਦੇ ਵਿੱਚ ਵਿੱਚ ਇਹਨਾਂ ਦੀ ਚਾਰਾਂ ਦੀ ਉਮਰ ਹੈ। ਦੇਖ ਸਕਦੇ ਹੋ ਨੌਜਵਾਨ ਮੁੰਡੇ ਨੇ ਤੇ ਕੰਮ ਕਰਨ ਦੀ ਬਜਾਏ ਚੋਰੀਆਂ ਕਰਦੇ ਫਿਰਦੇ ਨੇ। ਤੇ ਹੁਣ ਇੱਥੇ ਹੋ ਸਕਦਾ ਕਿਉਂਕਿ ਜਿਸ ਹਿਸਾਬ ਨਾਲ ਉਧਰ ਕੈਨੇਡਾ ਦੇ ਰੂਲ ਨੇ ਤਾਂ ਉਸ ਹਿਸਾਬ ਨਾਲ ਹੋ ਸਕਦਾ ਉਹਨੂੰ ਸਜ਼ਾ ਜਿਹੜੀ ਹੈ ਹੁਣ ਅੱਗੇ ਦਿੱਤੀ ਜਾਏਗੀ, ਪਰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਪੁਲਿਸ ਦੇ ਵੱਲੋਂ ਗ੍ਰਿਫਤਾਰੀ ਪਾਈ ਗਈ ਹੈ ਮਿਸੀਸਾਗਾ ਦੀ ਪਾਰਕਿੰਗ ਦੇ ਵਿੱਚੋਂ, ਪਾਰਕਿੰਗ ਲੋਟ ਦੇ ਵਿੱਚ ਜਾਂਦੇ ਆ, ਉੱਥੋਂ ਜਿਹੜਾ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਹਾਲਾਂਕਿ ਇਹ